ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਲਓ ਜੀ, ਆਪਾਂ ਜਾ ਰਹੇ ਹਾਂ ਗੁਲਾਬ ਵੀਰੇ ਨਾਲ ਬਾਈ ANMOL kwatra ਕੋਲ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਬਾਈ ANMOL kwatra ਕਿੰਨੀ ਵੱਡੀ ਸੇਵਾ ਕਰ ਰਹੇ ਨੇ। ਲਓ ਜੀ, ਮਿਲਦੇ ਹਾਂ ਅੱਗੇ ਜਾ ਕੇ।
ਇੱਕ ਐਂਬੂਲੈਂਸ ਲੈ ਕੇ ਖੜੀ ਕਰ ਲਈ ਵੀ ਕਿਸੇ ਨੂੰ ਵੀ ਲੋੜ ਆ, ਤੇਲ ਗੁਲਾਬ ਦਾ ਹੋਊ, ਸਾਰਾ ਖਰਚਾ ਗੁਲਾਬ ਦਾ ਹੋਊ, ਕਿਸੇ ਨੂੰ ਵੀ ਲੋੜ ਆ ਜਦੋਂ ਮਰਜ਼ੀ ਚਾਬੀ ਮਾਰ।
ਓਏ ਹੋਏ, ਵਾਹਿਗੁਰੂ।
ਮੈਂ ਕਿਹਾ ਮੇਰੀ ਮਾਂ ਤੂੰ ਮਰਨ ਦੀ ਗੱਲ ਨਾ ਕਰ, ਮੈਂ ਤੇਰੇ ਜਿਉਂਦੇ ਜੀ ਪਿੰਡ ਨੂੰ ਦੋ ਐਂਬੂਲੈਂਸ।
ਓਏ ਹੋਏ ਹੋਏ ਹੋਏ।
ਹਾਂ।
ਆ ਵੀ ਐਂਬੂਲੈਂਸ ਬਾਈ ਸਾਨੂੰ ਇੱਕ ਸਾਡੇ ਵੀਰ ਨੇ, ਉਹਨਾਂ ਦੇ ਬੇਟੇ ਦੀ ਕੈਂਸਰ ਨਾਲ ਡੈਥ ਹੋ ਗਈ ਇੱਕੀ ਸਾਲ ਦੇ ਦੀ, ਉਹਨਾਂ ਨੇ ਡੋਨੇਟ ਕੀਤੀ।
ਅੱਛਾ ਜੀ, ਅੱਛਾ ਜੀ,
ਢਿੰਗਰਾ ਸਾਡਾ ਭਰਾ ਖੜਾ, ਇਹਨਾਂ ਦੇ ਮਾਮਾ ਜੀ ਨੇ ਸਕੇ, ਇਹਨਾਂ ਦਾ ਮਾਮੇ ਦਾ ਬੇਟਾ ਸੀ, ਤਾਂ ਉਹਨਾਂ ਨੇ ਐਂਬੂਲੈਂਸ ਡੋਨੇਟ ਕੀਤੀ। ਕੋਈ ਵੀਡੀਓ ਦੇਖ ਲਈ, ਸਾਡੇ ਕੋਲ ਐਂਬੂਲੈਂਸ ਕਰਕੇ ਮਰੀਜ਼ਾਂ ਦੀ ਦਿੱਕਤ ਸੀ, ਉਹਨਾਂ ਨੇ ਐਂਬੂਲੈਂਸ ਹੀ ਭੇਜਤੀ, ਆਪਾਂ ਸਾਰੇ ਮਰੀਜ਼ਾਂ ਨੂੰ ਭੇਜ। ਮੈਂ ਵੈਸੇ ਗੱਲ ਪਤਾ ਨਹੀਂ ਕਹਿਣੀ ਤਾਂ ਨਹੀਂ ਚਾਹੁੰਦਾ, ਪਰ ਕਹਿ ਦਿੰਦਾ ਚਲੋ। ਅੱਜ ਤੱਕ ਜਿੰਨੇ ਸੈਲੀਬ੍ਰਿਟੀ ਆਏ ਨੇ ਨਾ ਇੱਥੇ, ਚਲੋ ਸਾਰੇ ਸਤਿਕਾਰਯੋਗ ਨੇ, ਕਿਸੇ ਦੀ ਦਸ ਰੁਪਏ ਵੀ ਸੇਵਾ ਹੁੰਦੀ ਉਹ ਵੀ ਸਤਿਕਾਰਯੋਗ ਨੇ, ਪਰ ਸਭ ਤੋਂ ਵੱਧ ਸੇਵਾ ਫਾਈਨੈਂਸ਼ੀਅਲੀ ਕਰਕੇ ਚੱਲਾ।
ਨਹੀਂ thank you thank you ਭਾਜੀ।
ਇਹ ਵੱਡੇ ਦਿਲ ਵੱਡੇ ਚਾਹੀਦੇ ਨੇ, ਜਿਗਰੇ ਵੱਡੇ ਚਾਹੀਦੇ ਨੇ। ਰਹਿ ਤਾਂ ਨਹੀਂ ਗਿਆ ਕੋਈ?
ਢਿੰਗਰਾ ਰਹਿ ਗਿਆ।
ਆ ਜਾ ਢਿੰਗਰੇ, ਮਿਲ ਤਾਂ ਜਾ ਬਾਈ ਨੂੰ, ਮਿਲ ਮਿਲ ਜਾ ਬਾਈ।
ਆਇਓ ਆ ਬਾਈ ਰਹਿ ਗਿਆ ਜੀ।
ਇਹ ਢਿੰਗਰਾ ਬਰਤਨ ਸਟੋਰ, ਕਦੀ ਵੀ ਕੋਈ ਭਾਂਡਾ ਗੱਡੀ ਕੁਛ ਚਾਹੀਦਾ ਹੋਵੇ ਬਾਈ।
ਬਾਈ ਕਿਵੇਂ? ਠੀਕ ਹੈ ਜੀ।
ਠੀਕ ਹੈ ਜੀ, ਆ ਜਾਓ ਬਾਈ।
ਨਾਲ ਹਾਂ ਰਹਿ ਗਿਆ।
ਆਇਓ ਵੀਰੇ, ਆਇਓ, ਆਜਾ ਜਾਨ, ਤੂੰ ਵੀ ਆ ਜਾ ਨਾਲ ਭਾਈ।
ਇਹ ਸਾਡਾ ਚੰਦ ਐਂਬੂਲੈਂਸ ਵਾਲਾ ਆ ਜਾ, ਜਾਨ ਆ ਜਾ। ਉਹ ਵੀਰੇ ਦੀ ਉਹ ਵੀਰੇ ਤੁਸੀਂ ਤੁਹਾਡੇ ਕੋਲ ਸੇਵਾ ਹੋਈ, ਤੁਸੀਂ ਤੁਹਾਨੂੰ ਵੀਰਾ ਲਵਾ ਦਿੰਦਾ।
ਦੱਸੋ ਜੀ। ਹਾਂਜੀ ਹਾਂਜੀ।
ਲੋ ਆ ਗਏ, ਆ ਗਏ।
ਵੀਰੇ ਨੂੰ ਬੁਲਾ ਕੇ ਵੀਰੇ ਦੇ ਹੱਥੋਂ ਦਵਾ ਦਿਓ।
ਇਹ ਲਓ ਜੀ, ਇਹ ਸਾਡੀ ਭੈਣ ਹੈ ਜੀ, ਬਹੁਤ ਸੋਹਣੀ ਸ਼ਾਇਰੀ ਬੋਲਦੀ ਹੈ ਤੇ ਮੇਰੀ ਭੈਣ ਨੂੰ ਥੋੜੀ ਜਿਹੀ ਪ੍ਰੋਬਲਮ ਹੈ, ਛੋਟੀ ਜਿਹੀ ਪ੍ਰੋਬਲਮ ਹੈ ਤੇ ਬਸ ਉਹ ਛੇਤੀ ਠੀਕ ਹੋ ਜਾਣੀ ਹੈ।
ਹਾਂਜੀ ਹਾਂਜੀ।
ਠੀਕ ਹੋ ਠੀਕ ਉਹ ਤਾਂ ਹੋਣੀ ਆ ਵੀ ਜੇ ਸਾਰੇ ਬੰਦੇ ਸਾਥ ਦਿਓਗੇ। ਤੇ ਮੈਂ ਤੇ ਮੈਂ ਮੇਰੀ ਭੈਣ ਦਾ ਨੰਬਰ ਪਾਉਂਗਾ। ਵੈਸੇ ਤਾਂ ਸੇਵਾ ਚੱਲਦੀ ਆ ਸਾਡੇ ਇੱਕ ਭਰਾ ਵੱਲੋਂ ਤੇ ਉਹ ਭਰਾ ਸਾਡਾ ਆ ਖੜਾ, ਹਾਂ ANMOL kwatra ਜੀ।
ਵਾਹਿਗੁਰੂ ਭਰਾਵਾਂ ਵੱਲੋਂ ਬਾਈ ਮਾਲਕ ਕਿਰਪਾ ਕਰੇ।
ਤੇ ਪਰ ਫੇਰ ਵੀ ਤੁਸੀਂ ਅਲੱਗ ਤੋਂ ਵੀ ਇਹਦੀ ਭੈਣ ਦੀ ਥੋੜੀ ਥੋੜੀ ਸੇਵਾ ਕਰਿਓ। ਤੇ ਭੈਣੇ ਸ਼ਾਇਰੀ ਸੁਣਾ ਦੇ।
ਹਾਂਜੀ, ਅ, ਸ਼ਾਇਰੀ। ਚਿਹਰੇ ਤੇ ਮੁਸਕਾਨ ਤਾਂ ਲੋਕਾਂ ਲਈ ਰੱਖਦੀ, ਜਦ ਆਪਣਿਆਂ ਨਾਲ ਖੁੱਲਦੀ ਤਾਂ ਹੰਝੂ ਨਹੀਂ ਰੁਕਦੇ।
ਕਿਆ ਬਾਤ ਹੈ,
ਉਲਝਿਆ ਰੂਹਾਂ ਦੇ ਸੁਲਝੇ ਕਿਰਦਾਰ ਨੇ, ਅੰਦਰੋਂ ਬੁੱਝੇ ਹੋਏ ਬਾਹਰੋਂ ਦਿਲਦਾਰ ਨੇ। ਮੈਂ ਸਾਦੇ ਲੀੜੇ ਪਾਉਣ ਤੋਂ ਸੰਗਦੀ ਨਹੀਂ, ਕਿਉਂਕਿ ਮੈਂ ਆਪਣੇ ਪਿਓ ਨੂੰ ਮਿਹਨਤ ਕਰਦੇ ਦੇਖਿਆ।
ਕਿਆ ਬਾਤ। ਲੈ ਵੱਡੇ ਬਾਈ ਆ ਆਪਣਾ ਬਾਈ ਦੇ ਫਾਦਰ ਸਾਹਿਬ
ਹੋਰ ਸੀ।
ਆ ਬਾਈ
ਓਕੇ
ਓਕੇ ਚਾਹੀਦਾ ਨਾ ਆ। ਵੱਡੇ ਬਾਈ ਤੁਹਾਡਾ ਨੰਬਰ ਬੋਲਿਓ ਜੀ।
ਵੀਰੇ ਨੰਬਰ ਨਾ ਐਨਜੀਓ ਵਾਲਾ ਪਾ ਦਿਓ ਇਹਨਾਂ ਦਾ ਨਾ, ਜਿਵੇਂ seven double eight
ਅੱਛਾ ਜੀ, ਕਿੰਨਾ ਜੀ? seven double eight ਜੀ nine one six double eight ਜੀ four nine।
nine one six double eight four nine. ਜਿਵੇਂ ਜਿੰਨੇ ਦੀ ਲੋੜ ਹੋਊਗੀ ਨਾ, ਜਿਵੇਂ ਹਰ ਮਹੀਨੇ ਇਹਨਾਂ ਨੂੰ ਬਾਈ ਤੇਈ ਹਜ਼ਾਰ ਰੁਪਇਆ ਸਿੱਧਾ ਕੰਪਨੀ ਦੇ ਅਕਾਊਂਟ 'ਚ ਹੀ ਪੈਂਦਾ, ਤਾਂ ਅਸੀਂ ਸਿੱਧਾ ਹੀ ਉਧਰੋਂ ਪਵਾ ਦਿੰਦੇ ਤੇ ਉਧਰੋਂ ਹੀ ਪੈ ਜਾਏਗਾ।
ਬਸ ਠੀਕ ਹੈ
ਵਾਹਿਗੁਰੂ।
ਬਾਈ। ਉਹ ਇਹਦਾ ਹਾਂ ਬੈਠਾਂਗੇ ਵੱਡੇ ਬਾਈ, ਅਗਲੀ ਵਾਰ ਵੀ ਦੇ ਕੇ ਜਾਵਾਂਗੇ।
ਉਹ ਆਪਾਂ ਅਗਲੀ ਵਾਰ ਵੀ ਬਹਿਣਾ ਬਾਈ। ਵਾਹਿਗੁਰੂ।
ਲੈ ਭੈਣੇ, ਲੈ ਮੇਰੀ ਭੈਣ।
Thank you ਵੀਰੇ।
ਹਾਂ ਇੱਕ ਇੱਥੇ ਜਵਾਕ ਜਿਹਾ ਫਿਰਦਾ ਫਿਰ ਵਿਚਾਰਾ। ਭੈਣੇ ਇੱਥੇ ਜਵਾਕ ਜਿਹਾ, ਲੈ
ਨਹੀਂ ਮੈਂ ਨਹੀਂ ਰੋਕਦਾ।
ਹਮ।
ਜਵਾਕ ਲੈ ਬਾਪੂ, ਲੈ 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 ਡਾਰਲਿੰਗ ਤੂੰ ਵੀ ਰੱਖ ਲੈ। ਲੈ ਬਾਪੂ ਤੂੰ ਵੀ ਰੱਖ ਲੈ।
ਭਾਜੀ, ਆਪਾਂ ਪੈਸੇ ਬੰਦੇ ਜੀ।
ਅੱਛਾ ਜੀ, ਲੈ ਵੱਡੇ ਬਾਈ ਦੇ ਆ ਯਾਰ ਮਾੜੇ ਜਿਹੇ। ਲੈ ਪਿੰਦਰੀ ਬਾਈ ਦੇ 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 ਬਾਬੂ। ਲੈ ਸਨੀ ਬਾਈ ਕਿੱਥੇ ਆ?
ਹਾਂਜੀ ਹਾਂਜੀ
ਨਹੀਂ ਤੁਸੀਂ ਆ ਜਾਓ, ਆਇਆ ਰੱਖ ਆਇਓ ਪਿੰਦਰੀ ਬਾਈ, ਦੋ ਮਿੰਟ ਖੜ ਕੇ ਚੱਲ।
ਰੌਲਾ ਇਹ ਕਿ ਸਿਚੁਏਸ਼ਨ ਕਿਤਨਾ ਇੰਨੀਆਂ ਭੈਣਾਂ ਨੇ, ਸਭ ਨੂੰ ਮੈਨੇਜ ਕਰਨਾ, ਸਾਰਾ ਦਿਨ ਪਾਗਲ ਹੋਇਆ ਰਹਿੰਦਾ।
ਸਨੀ ਆ ਜਾ।
ਕੋਸ਼ਿਸ਼ ਕਰੋ।
ਚਲੋ ਬਾ ਬਾਈ ਨੂੰ ਦੇ ਦੋ ਬਾਈ ਇਹਦੇ।
ਨਹੀਂ, ਉੱਪਰ ਵਾਲਾ ਪੈਕਟ ਇਹਨਾਂ ਨੂੰ ਦੇਣਾ। ਆਜੋ ਬਾਈ ਜੀ ਅੱਗੇ।
ਅੱਜ ਤੱਕ ਕੋਈ ਇਦਾਂ ਦਾ ਆਰਟਿਸਟ ਦੇਖਿਆ ਇਹਨਾਂ ਦਾ ਕੇਸ?
ਭਾਜੀ, ਇਹਨਾਂ ਦਾ ਬੱਚਾ ਡੀਐਮਸੀ ਦੇ ਵਿੱਚ ਐਡਮਿਟ ਹੈ, ਵੈਂਟੀਲੇਟਰ ਤੇ ਹੈ।
ਵਾਹਿਗੁਰੂ ਬਹੁਤ ਛੇਤੀ ਤੰਦਰੁਸਤ ਕਰੇ ਵੱਡੇ ਬਾਈ। ਭੈਣੇ ਟੈਨਸ਼ਨ ਨਹੀਂ ਲੈਣੀ ਮੇਰੀ ਭੈਣ।
ਦੇਖੋ ਮਾੜਾ ਕਿੱਦਾਂ ਹੋ।
ਤੁਸੀਂ ਡਿਪੋਜ਼ਿਟ ਕਰਾ ਕੇ ਕੱਲ ਦੁਬਾਰਾ ਮਿਲ ਲਓ, ਜੋ ਹੋ ਸਕੇ ਅਸੀਂ ਹੋਰ ਕਰਾਵਾਂਗੇ, ਠੀਕ ਹੈ?
ਇਹ ਇਹ ਭਾਜੀ ਇਹਨਾਂ ਨੂੰ, ਇਹਨਾਂ ਦੀ
ਲੈ ਵੱਡੇ ਬਾਈ।
ਕੱਲ ਜਮ੍ਹਾਂ ਕਰਾ ਕੇ ਰਸੀਦ ਲੈ ਆਇਓ।
ਕਿਡਨੀ ਫੇਲਿਅਰ ਨੇ ਜੀ ਤੇ
ਅੱਛਾ ਜੀ,
ਕਿੰਨੀ ਉਮਰ ਬੱਚੇ ਦੀ?
ਕਿਡਨੀ ਟ੍ਰਾਂਸਪਲਾਂਟ ਹੋਣੀ ਇਹਨਾਂ ਦੀ। ਤੁਸੀਂ ਉਹਦੀ ਹੈਲਪ ਕਰ ਰਹੇ ਹੋ, ਠੀਕ ਹੈ ਜੀ।
ਠੀਕ ਹੈ।
ਕੋਈ ਨਹੀਂ, ਮਹਾਰਾਜ ਕਿਰਪਾ ਕਰਨਗੇ, ਹੋ ਜਾਏਗਾ ਠੀਕ।
ਇੱਕ ਇਹ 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 ਉੱਪਰ ਵਾਲਾ ਪੈਕਟ ਇਹਨਾਂ ਨੂੰ ਦੇ ਦਿਓ।
ਲਓ ਵੱਡੇ ਬਾਈ,
ਠੀਕ ਹੈ, ਇਹਨਾਂ ਨੂੰ ਦੇਣਾ ਪੱਚੀ ਵਾਲਾ, ਪੱਚੀ ਵਾਲਾ ਤੇ ਪੰਦਰਾਂ ਵਾਲਾ ਇਹਨਾਂ ਨੂੰ ਦੇਣਾ।
ਲਓ ਵੱਡੇ ਬਾਈ, ਲਓ ਵੱਡੇ ਬਾਈ। ਬਾਈ ਨੂੰ ਮੇਰਾ ਨਾਂ ਨਹੀਂ ਲਿਖਣਾ, ਗੁਪਤ ਦਾਨ ਲਿਖਣਾ।
ਮੈਂ ਨਾਮ ਠੀਕ ਹੈ ਜੀ।
ਹਾਂ ਆਇਓ ਵੱਡੇ।
ਆ ਮੈਂ ਨਾਮ
ਭਾਜੀ, ਸਵੇਰੇ ਕੱਲ ਜਦੋਂ ਆਓਗੇ, ਇਹ ਪੈਸੇ ਜਮ੍ਹਾਂ ਕਰਾ ਕੇ ਰਸੀਦ ਲੈ ਕੇ ਆਇਓ ਬਸ।
ਆ ਬੱਚੇ ਦੀ ਬਹੁਤ ਵੱਡੀ ਪ੍ਰੋਬਲਮ ਹੈ।